ਨੈਟਵਰਕ ਪ੍ਰੋਬਲਮ ਆ ਗਈ ਆ। ਹਰ ਰੋਜ਼ ਇਸ ਵੇਲੇ ਨੈੱਟ ਦੀ ਪ੍ਰੋਬਲਮ ਆਉਂਦੀ ਆ, ਨੈੱਟ ਖੜਦਾ, ਪਤਾ ਨਹੀਂ ਕੀ ਪ੍ਰੋਬਲਮ ਆ ਕੀ ਨਹੀਂ, ਪਰਮਾਤਮਾ ਜਾਣਦਾ। ਵਾਈਫਾਈ ਵੀ ਰੁਕ ਜਾਂਦੇ ਆ ਇਸ ਵੇਲੇ। ਆਪਾਂ ਗੱਲ ਕਰਨੀ ਸੀ ਜਿਹੜੀ ਹਰ ਰੋਜ਼ ਜੋਗਿੰਦਰ ਸਿੰਘ ਉਗਰਾਹਾਂ, BKU ਏਕਤਾ ਉਗਰਾਹਾਂ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ, ਤੇ ਲਖਵੀਰ ਸਿੰਘ ਲੱਖਾ ਸਿਧਾਣਾ, ਜਿਹਦਾ ਆਪ ਵਿੱਚ ਦੀ ਰੌਲਾ ਬਹੁਤ ਵੱਡਾ ਪਿਆ ਹੋਇਆ ਤੇ ਉਹਦੇ ਤੇ ਇੱਕ ਬਚਨ ਤੋਂ ਲੱਖਾ ਸਿਧਾਣਾ ਵੀ ਮੁੱਕਰ ਰਿਹਾ। ਮੈਂ ਉਹਦੀ ਖੁਦ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਆ ਦੋਸਤੋ। ਉਹ ਕਹਿ ਰਿਹਾ ਕਿ ਜਿਨ੍ਹਾਂ ਭਰਾਵਾਂ ਦੇ ਖੇਤ ਵਿੱਚ ਤੇ ਘਰਾਂ ਦੇ ਵਿੱਚ ਭਈਏ ਰਹਿੰਦੇ ਆ, ਉਹਨਾਂ ਦੀਆਂ ਉਹ ਧੀਆਂ ਭੈਣਾਂ ਨੂੰ ਲੈ ਜਾਣਗੇ ਕੱਢ ਕੇ। ਤੇ ਲੱਖੇ ਸਿਧਾਣੇ ਨੂੰ ਸਵਾਲ ਕੀਤਾ ਕਿਸਾਨ ਜਥੇਬੰਦੀਆਂ ਨੇ ਕਿ ਵੀ ਭਾਈ ਤੇਰੇ ਖੇਤ ਦੇ ਵਿੱਚ ਤੇਰੇ ਘਲਾੜੇ ਤੇ ਭਈਏ ਰੱਖੇ ਹੋਏ ਆ, ਉਹ ਆ ਤੇਰੇ ਕੰਮ ਕਰਦੇ ਆ ਤੇ ਤੂੰ ਇੱਕ ਪਾਸੇ ਉਹਨਾਂ ਦਾ ਵਿਰੋਧ ਕਰਦਾ, ਉਹਦੇ ਤੋਂ ਮੁੱਕਰ ਜਾਂਦਾ। ਗੱਲ ਇਹ ਨਹੀਂ ਹੈਗੀ ਦੋਸਤੋ, ਗੱਲ ਜਿਹੜੀ ਕਰਨ ਵਾਲੀ ਆ ਉਹ ਇਹ ਸਾਨੂੰ ਕਰਨੀ ਚਾਹੀਦੀ ਆ, ਹਰ ਤੀਜੇ ਕਿਸਾਨ ਦੇ ਖੇਤ ਦੇ ਵਿੱਚ ਪ੍ਰਵਾਸੀ ਆ, ਹਰ ਤੀਜੇ ਕਿਸਾਨ ਦੇ ਘਰ ਦੇ ਵਿੱਚ ਮਜ਼ਦੂਰ ਰੱਖਿਆ ਹੋਇਆ, ਜਾਂ ਬਿਹਾਰੀ ਆ ਜਾਂ ਯੂਪੀ ਵਾਲਾ ਜਾਂ ਉਹ ਗੋਰਖੇ ਜੇ ਰੱਖੇ ਹੋਏ ਆ। ਉਹਦੇ ਵਿੱਚ ਸਰਕਾਰਾਂ ਦਾ ਵੱਡਾ ਫੇਲੀਅਰ ਉਹ ਇਹ ਆ ਕਿ ਉਹਨਾਂ ਬਾਰੇ ਉਹ ਜਾਣਕਾਰੀ ਨਹੀਂ ਰੱਖ ਰਹੇ। ਦੂਜਾ ਫੇਲੀਅਰ ਸਾਡਾ ਕਿਸਾਨਾਂ ਦਾ ਕਿ ਜਿਹੜੇ ਕਿਸਾਨ ਦੇ ਖੇਤ ਦੇ ਵਿੱਚ ਉਹ ਕੰਮ ਕਰਦੇ ਆ, ਸਾਡਾ ਹੱਕ ਬਣਦਾ ਕਿ ਅਸੀਂ ਥਾਣੇ ਦੇ ਵਿੱਚ ਉਹਦੇ ਬਾਰੇ ਦੱਸੀਏ, ਉਹਦਾ ਆਧਾਰ ਕਾਰਡ, ਪੈਨ ਕਾਰਡ ਜਾਂ ਵੋਟਰ ਕਾਰਡ ਜਿਹੜੇ ਉਹਦੇ ਉਸ ਸਟੇਟ ਦਾ, ਪੁਲਿਸ ਸਾਨੂੰ ਪਤਾ ਕਰਕੇ ਦੇਵੇ ਵੀ ਇਸ ਬੰਦੇ ਦੀ ਬੈਕਗਰਾਉਂਡ ਕੀ ਹੈ। ਇਹਦੇ 'ਚ ਗਲਤੀ ਸਾਡੀ ਆ ਕਿ ਅਸੀਂ ਉਹਨਾਂ ਬਾਰੇ ਜਾਣਕਾਰੀ ਨਹੀਂ ਰੱਖਦੇ, ਜਾਂ ਜਿਹੜੇ ਕਿਰਾਇਆਂ ਤੇ ਬੈਠੇ ਆ ਪਿੰਡਾਂ ਦੇ ਵਿੱਚ, ਰੇਹੜੀਆਂ ਲਾਉਂਦੇ ਆ ਸ਼ਹਿਰਾਂ ਦੇ ਵਿੱਚ, ਜਿਹੜੇ ਕਿਰਾਏਦਾਰ ਮਕਾਨ ਦੇ ਪੈਸੇ ਲੈਣ ਤੱਕ ਮਤਲਬ ਰੱਖਦੇ ਆ, ਨਾ ਕਿ ਇਹ ਮਤਲਬ ਰੱਖਦੇ ਆ ਕਿ ਉਹ ਬੰਦਾ ਕੌਣ ਆ ਜਿਹੜਾ ਸਾਡੇ ਘਰ ਵਿੱਚ ਮਕਾਨ ਕਿਰਾਏ ਤੇ ਲੈ ਕੇ ਰਹਿ ਰਿਹਾ। ਇਹ ਵੱਡਾ ਨੁਕਸਾਨ ਜਦੋਂ ਹੋ ਜਾਂਦਾ, ਇਹੋ ਜਿਹੀ ਘਟਨਾ ਘਟਦੀ ਆ, ਜਦੋਂ ਇੱਕ ਮਾਸੂਮ ਬੱਚੇ ਨੂੰ ਜਦੋਂ ਦੋਸਤੋ ਘਟਨਾ ਵਾਪਰ ਜਾਂਦੀ ਆ, ਅਸੀਂ ਉਦੋਂ ਹੀ ਕਿਉਂ ਜਾਗਦੇ ਆ? ਜਦੋਂ ਇੱਕ ਮਾਸੂਮ ਨੂੰ ਮਾਰ ਦਿੱਤਾ ਗਿਆ ਬੜੀ ਬੇਰਹਿਮੀ ਨਾਲ ਦਰਿੰਦੇ ਨੇ, ਉਦੋਂ ਅਸੀਂ ਸਾਰੇ ਜਾਗ ਪਏ। ਪਿੰਡਾਂ ਦੇ ਵਿੱਚ ਅਲੌਸਮੈਂਟਾਂ ਹੋ ਗਈਆਂ, ਸ਼ਹਿਰਾਂ 'ਚ ਅਲੌਸਮੈਂਟਾਂ ਹੋ ਗਈਆਂ ਵੀ ਇਹਨਾਂ ਨੂੰ ਅਸੀਂ ਇੱਥੋਂ ਕੱਢੀਏ। ਤੇ ਸਾਡੇ ਸ਼ਹਿਰ ਭਦੌੜ ਦੇ ਵਿੱਚ ਵੀ ਸੌਆਂ ਦੀ ਗਿਣਤੀ ਨਹੀਂ, ਹਜ਼ਾਰਾਂ ਦੀ ਗਿਣਤੀ ਆ ਜਿਨ੍ਹਾਂ ਨੇ ਕਿਰਾਏ ਤੇ ਮਕਾਨ ਦਿੱਤੇ ਆ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਵੀ ਉਹ ਬੰਦੇ ਕੌਣ ਹੈ। ਜਿਨ੍ਹਾਂ ਦੇ ਖੇਤ ਵਿੱਚ ਰਹਿ ਰਹੇ ਆ, ਘਰਦਿਆਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਵੀ ਸਾਡੇ ਖੇਤ ਵਿੱਚ ਕੌਣ ਰਹਿ ਰਿਹਾ, ਉਹਦੀ ਬੈਕਗਰਾਉਂਡ ਕੀ ਆ। ਨਾ ਘਰਾਂ ਦੇ ਵਿੱਚ, ਜਦੋਂ ਘਰਾਂ ਦੇ ਵਿੱਚ ਉਹਨਾਂ ਨੂੰ ਸੁੰਨੇ ਵੀ ਛੱਡ ਕੇ ਬੱਚਿਆਂ ਦੇ ਵਿੱਚ ਚਲੇ ਜਾਂਦੇ ਆ ਲੋਕ, ਪਰ ਜਾਣਕਾਰੀ ਨਹੀਂ ਲੈਣੀ। ਸਰਕਾਰ ਦਾ ਫੇਲੀਅਰ ਆ ਤੇ ਤੁਹਾਡਾ ਆਪ ਦਾ ਵੀ ਫੇਲੀਅਰ ਆ। ਲੋਕੋ, ਤੁਸੀਂ ਉਹਨਾਂ ਬਾਰੇ ਜਾਣਕਾਰੀ ਕਿਉਂ ਨਹੀਂ ਰੱਖ ਰਹੇ? ਉਹਨਾਂ ਬਾਰੇ ਪੁੱਛ ਕਿਉਂ ਨਹੀਂ ਰਹੇ ਵੀ ਉਹ ਕੌਣ ਹੈ? ਸਾਨੂੰ ਕੀ ਪਤਾ ਉਹਨਾਂ ਦੀ ਬੈਕਗ੍ਰਾਉਂਡ ਕੀ ਆ? ਜਦੋਂ ਉਹ ਪਰਿਵਾਰ ਦੇ ਵਿੱਚ ਰਚ ਮਿਚ ਜਾਂਦਾ ਹੈ, ਉਹਨੂੰ ਆਏ ਨੂੰ ਮਹੀਨਾ 20 ਦਿਨ ਹੋ ਜਾਂਦੇ ਆ, ਉਹ ਆਪਾਂ ਨੂੰ ਲੱਗਦਾ ਵੀ ਇਹ ਸਾਡੇ ਵਰਗਾ ਹੀ ਹੈ। ਜਦੋਂ ਅਸੀਂ ਇਹ ਗੱਲ ਸੋਚ ਲੈਂਦੇ ਆ ਵੀ ਸਾਡੇ ਵਰਗਾ, ਉਦੋਂ ਫਿਰ ਉਹ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇ ਕੇ ਫਿਰ ਉਹ ਛੁੱਟੀ ਦੇ ਬਹਾਨੇ ਪੰਜਾਬ ਦੇ ਵਿੱਚੋਂ ਚਲਿਆ ਜਾਂਦਾ। ਫਿਰ ਉਹ ਕਹਿ ਦਿੰਦਾ ਮੇਰਾ ਮਾਂ ਪਿਓ ਮਰ ਗਿਆ ਜਾਂ ਮੇਰੇ ਨਾਨਾ ਨਾਨੀ ਮਰ ਗਏ। ਮੈਂ ਛੋਟਾ ਜਿਹਾ ਬਚਪਨ ਤੋਂ ਲੈ ਕੇ ਦੇਖ ਰਿਹਾ, ਜਦੋਂ ਕੋਈ ਘਟਨਾ ਵਾਪਰ ਜਾਂਦੀ ਆ ਉਦੋਂ ਇਹ ਜਦੋਂ ਆਪਦੇ ਗਾਉਂ ਚਲੇ ਜਾਂਦੇ ਆ, ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਆਪਦੇ ਪਿੰਡ ਕਿਉਂ ਜਾਂਦੇ ਆ। ਉਹਦਾ ਵੱਡਾ ਕਾਰਨ ਇਹੀ ਹੁੰਦਾ ਦੋਸਤੋ, ਉਦੋਂ ਕਿਸੇ ਘਟਨਾ ਨੂੰ ਅੰਜਾਮ ਦੇ ਕੇ ਉਹ ਲੋਕ ਜਾਂਦੇ ਆ। ਇਹ ਸੋਚਿਆ ਤੇ ਵਿਚਾਰਿਆ ਕਰੋ। ਐਵੇਂ ਅੰਨੀ ਦੇ ਥੇ ਆਪਾਂ ਇੱਕ ਦੂਜੇ ਨੂੰ ਅੱਜ ਲੜਨ ਦੀ ਥਾਂ, ਮਿਹਣੋ ਮਿਹਣੀ ਹੋਣ ਦੀ ਥਾਂ, ਵਰਸਜ ਕਾਮਰੇਡ ਤੇ ਦੂਜੇ ਪਾਸੇ ਆਪਾਂ ਸਿੱਖਾਂ ਵਾਲੀ ਲੜਾਈ ਨਾ ਲੜੀਏ। ਇਹ ਤਾਂ ਸ਼ੁਰੂ ਤੋਂ ਹੁੰਦਾ ਆ ਰਿਹਾ 84 ਤੋਂ ਲੈ ਕੇ। ਹਾਂ, ਆਪਣੇ ਵਿਚਾਰਧਾਰਾ ਇੱਕ ਦੂਜੇ ਦੀ ਵੱਖਰੀ ਆ, ਸਾਡੇ ਵਖਰੇਵੇਂ ਹੈਗੇ ਆਗੇ। ਉਗਰਾਹਾਂ ਦੀ ਵਿਚਾਰਧਾਰਾ ਦੂਜੀ ਆ, ਸਾਡੀ ਦੂਜੀ ਆ। ਪਰ ਇੱਥੇ ਜਿਹੜੀ ਲੜਾਈ ਸੋਚਣ ਦੇ ਵਿਚਾਰਨ ਵਾਲੀ ਆ, ਸਾਡੀ ਲੜਾਈ ਦੇ ਵਿੱਚ ਤੀਜਾ ਕੋਈ ਲਾਹਾ ਲੈ ਕੇ ਚੱਲਿਆ ਜਾਵੇ ਤੇ ਅਸੀਂ ਲੜਦੇ ਰਹਿ ਜਾਈਏ। ਆਪਾਂ ਤਾਂ ਇੱਥੇ ਹੀ ਰਹਿਣਾ, ਅੱਜ ਨਹੀਂ ਤਾਂ ਕੱਲ੍ਹ ਨੂੰ ਉਸ ਗੱਲ ਦਾ ਜਵਾਬ ਲੈ ਲਾਂਗੇ। ਮੈਂ ਲੱਖਾ ਸਿਧਾਣਾ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਇਹ ਜਿਹੜਾ ਮਸਲਾ ਇਹ ਲੜਨ ਦਾ ਨਹੀਂ, ਹੁਣ ਇਹ ਸੋਚਣ ਦੇ ਵਿਚਾਰਨ ਦਾ। ਤੇਰੇ ਖੇਤ ਦੇ ਵਿੱਚ ਵੀ ਭਰਾਵਾ ਪ੍ਰਵਾਸੀ ਕੰਮ ਕਰਦੇ ਆ ਜਿਹੜੇ ਛੋਟੇ ਛੋਟੇ ਤੇਰੇ ਬੱਚੇ ਆ, ਤੂੰ ਵੀ ਉਹਨਾਂ ਬਾਰੇ ਬੈਕਗ੍ਰਾਉਂਡ ਜ਼ਰੂਰ ਪਤਾ ਕਰ, ਥਾਣੇ ਦੇ ਵਿੱਚ ਉਹਨਾਂ ਦੀ ਜਾਣਕਾਰੀ ਦੇ ਵੀ ਉਹ ਯੂਪੀ ਤੋਂ ਆਏ ਹੋਏ ਆ, ਕੋਈ ਕ੍ਰਾਈਮ ਤਾਂ ਨਹੀਂ ਕਰਕੇ ਆਏ ਜਾਂ ਕਿਸੇ ਨੂੰ ਮਾਰ ਕੇ ਤਾਂ ਨਹੀਂ ਆਏ। ਜਦੋਂ ਬੰਦੇ ਦਾ ਕ੍ਰਾਈਮ ਕੀਤਾ ਹੁੰਦਾ ਉਹਦੀ ਅਵਸਥਾ ਉਹੋ ਜਿਹੀ ਹੋ ਜਾਂਦੀ ਆ, ਫਿਰ ਉਹਨੂੰ ਚੰਗੇ ਨਹੀਂ ਲੱਗਦੇ ਲੋਕ, ਫਿਰ ਉਹ ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦਾ। ਪਰ ਹਾਂ, ਅਸੀਂ ਸਾਰੀ ਕੌਮ ਨੂੰ ਮਾੜਾ ਨਹੀਂ ਕਹਿ ਸਕਦੇ। ਜੇ ਇੱਕ ਬੰਦਾ ਗਲਤੀ ਕਰਦਾ, ਪੰਜਾਬ ਦੇ ਵਿੱਚ ਮੈਂ ਖੁਦ ਇਹੋ ਜਿਹੀਆਂ ਘਟਨਾਵਾਂ ਦੇਖੀਆਂ ਜਿਹਦੇ ਵਿੱਚ ਪੰਜਾਬ ਦੇ ਇਹੋ ਜਿਹੇ ਦਰਿੰਦੇ ਬਣ ਗਏ ਬੰਦੇ ਜਿਨ੍ਹਾਂ ਨੇ ਕਤਲ ਕੀਤੇ, ਛੋਟੇ ਛੋਟੇ ਬੱਚਿਆਂ ਨੂੰ ਮਾਰਿਆ। ਇੱਕ ਬੀਬੀ ਨੇ ਆਪਣੇ ਬੱਚੇ ਨੂੰ ਨਹਾਉਂਦੀ ਨੇ, ਬੱਚੇ ਨੂੰ ਨਵ੍ਹਾ ਰਹੀ ਆ, ਕਹਿੰਦੀ ਬੱਚਾ ਉਹ ਨਹਾ ਨਹੀਂ ਸੀ ਰਿਹਾ। ਬਠਿੰਡੇ ਦੀ ਗੱਲ ਆ ਦੋਸਤੋ, ਛੁਰਾ ਮਾਰ ਕੇ ਸਕੀ ਮਾਂ ਨੇ ਆਪਦੇ ਬੱਚੇ ਨੂੰ ਮਾਰਿਆ। ਫਿਰ ਇਸ ਤਰ੍ਹਾਂ ਹੀ ਇੱਕ ਬੀਬੀ ਨੇ ਆਪਦੇ ਪ੍ਰੇਮੀ ਨਾਲ ਰਲ ਕੇ ਆਪਣੇ ਬੱਚੇ ਨੂੰ ਮਾਰਿਆ ਤੇ ਅੰਦਰ ਹੀ ਨੱਪ ਦਿੱਤਾ। ਤਾਂ ਫਿਰ ਕਿੰਨੇ ਕੁ ਨੂੰ ਆਪਾਂ ਪੰਜਾਬ ਦੇ ਵਿੱਚੋਂ ਕੱਢ ਦਿਆਂਗੇ? ਸੋਚਣ ਤੇ ਵਿਚਾਰੋ, ਦਿਮਾਗ ਨਾਲ ਕੰਮ ਲਿਆ ਕਰੋ, ਤਲਖੀ ਨਾ ਯਾਰ ਕਰਿਆ ਕਰੋ। ਸੋਸ਼ਲ ਮੀਡੀਆ ਤੇ ਆਪਾਂ ਵਿਦਮਾਨ ਬਣ ਕੇ ਬਹਿ ਜਾਂਦੇ ਆ, ਇੱਕ ਦੂਜੇ ਨੂੰ ਆਪਾਂ ਗਾਲਾਂ ਕੱਢੀ ਜਾਂਦੇ ਆ, ਪਰ ਅਸਲ ਗੱਲ ਨੂੰ ਆਪਾਂ ਵਿਚਾਰਦੇ ਨਹੀਂ। ਇਹ ਇੱਕ ਲਹਿਰ ਹੁੰਦੀ ਆ, ਕਦੋਂ ਵੀ ਲਹਿਰ ਉੱਠ ਖੜਦੀ ਆ, ਫਿਰ ਅਸੀਂ ਉਹਦੇ ਭੱਜ ਕੇ ਮਗਰ ਲੱਗ ਜਾਂਦੇ ਆ। ਜਦੋਂ ਉਹ ਲਹਿਰ ਬਹਿ ਜਾਂਦੀ ਆ, ਅਸੀਂ ਫਿਰ ਨਾਲ ਦੀ ਨਾਲ ਉਹ ਲਹਿਰ ਨੂੰ ਛੱਡ ਕੇ ਚੁੱਪ ਕਰਕੇ ਬਹਿ ਜਾਂਦੇ ਹਾਂ ਠੰਡੇ ਹੋ ਕੇ। 2015 ਦੀ ਮੈਂ ਘਟਨਾ ਤੁਹਾਨੂੰ ਯਾਦ ਕਰਾਉਣਾ। 2015 ਸਾਲ ਦੇ ਵਿੱਚ 85 ਥਾਵਾਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ।
ਕੀ ਅਸੀਂ ਜਾਗੇ? ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਬੰਦ ਹੋ ਗਈ? ਕੀ ਉਹ ਸਾਰੇ ਬੰਦਿਆਂ ਨੂੰ ਸਜ਼ਾ ਮਿਲੀਆਂ? ਕੀ ਅੱਜ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਜਾਣਕਾਰੀ ਲਈ ਆ, ਜਿਹੜੇ ਜਿਹੜੇ ਬੰਦੇ ਗੁਰੂ ਘਰਾਂ ਦੇ ਵਿੱਚ ਰਹਿ ਰਹੇ ਆ ਉਹ ਕੌਣ ਹੈ, ਕਿੱਥੋਂ ਆਏ ਆ, ਉਹਨਾਂ ਦੀ ਬੈਕਗਰਾਉਂਡ ਕੀ ਆ, ਜਾਂ ਜਿਹੜੇ ਅਸੀਂ ਗ੍ਰੰਥੀ ਰੱਖਦੇ ਆ ਤੇ ਜਦੋਂ ਐਦਾਂ ਦੀ ਘਟਨਾ ਵਾਪਰ ਜਾਂਦੀ ਆ, ਕੋਈ ਧਾਰਮਿਕ ਮੁੱਦਾ ਬਣ ਜਾਂਦਾ ਦੋਸਤੋ, ਤੇ ਉਹਦੇ ਵਿੱਚੋਂ ਮੈਂ ਆਪ ਦੇਖਿਆ ਕਿ 100 ਦੇ ਵਿੱਚੋਂ 80% ਗ੍ਰੰਥੀਆਂ ਦਾ ਹੱਥ ਨਿਕਲਿਆ, 10% ਕਮੇਟੀ ਦਾ ਹੱਥ ਨਿਕਲਿਆ, 5% ਬਗਾਨੇ ਬੰਦਿਆਂ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਸ਼ਰਾਰਤੀ ਬੰਦੇ ਸੀ ਉਹਨਾਂ ਨੇ ਕੀਤੀ ਆ। ਨਹੀਂ ਤਾਂ ਜ਼ਿਆਦਾਤਰ ਉਹ ਲੋਕਾਂ ਨੇ ਇੱਕ ਦੂਜੇ ਨੂੰ ਛੋਟਾ ਦਿਖਾਉਣ ਖਾਤਰ, ਇੱਕ ਦੂਜੇ ਦੀ ਨਸਲਕੁਸ਼ੀ ਕਰਨ ਖਾਤਰ ਵੀ ਉਹਨੂੰ ਅਸੀਂ ਨੀਚਾ ਕਿਵੇਂ ਦਿਖਾਉਣਾ, ਤੇ ਸਾਡੇ ਬੰਦਿਆਂ ਨੇ ਬੇਅਦਬੀਆਂ ਕਰਤੀਆਂ। ਜਿਹੜੀ ਲੁਧਿਆਣੇ ਹੋਈ ਸੀ ਉਹ ਬਲਜਿੰਦਰ ਕੌਰ ਨੇ ਕਰਵਾਈ ਸੀ, ਉਹ ਗ੍ਰੰਥੀ ਦੀ ਮਾਤਾ ਸੀ, ਉਹਨੇ ਬੇਅਦਬੀ ਕੀਤੀ ਸੀ ਤੇ ਉਹਨੂੰ ਸਾਡੇ ਸਿੰਘਾਂ ਨੇ ਸਜ਼ਾ ਵੀ ਦਿੱਤੀ। ਇਸ ਤਰ੍ਹਾਂ ਹੀ ਗੁਰੂਸਰ ਮਹਾਰਾਜ ਦੇ ਵਿੱਚ ਹੋਇਆ ਤੇ ਜਦੋਂ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਗੁਰੂਸਰ ਮਹਾਰਾਜ ਜਦੋਂ ਅਸੀਂ ਸਾਰਾ ਜਾ ਕੇ ਪਤਾ ਕੀਤਾ, ਉੱਥੇ ਸਾਰੇ ਸਿੰਘਾਂ ਨੂੰ ਪਤਾ ਲੱਗਿਆ ਕਿ ਅਸੀਂ ਆਖਿਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਜਿਹੜਾ ਬਰਗਾੜੀ ਵਾਲਾ, ਉਹ ਪੁਰਾਤਨ ਲਿਖਾਈ ਲਿਖੀ ਹੋਈ ਆ, ਜਿਹੜਾ ਇਹ ਆ ਇਹ ਨਵੇਂ ਅੱਖਰਾਂ 'ਚ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਆ, ਇਹਨੂੰ ਆਪਾਂ ਦੇਖੀਏ ਤਾਂ ਸਹੀ। ਤੇ ਉੱਥੇ ਪਤਾ ਨਿਕਲਿਆ ਤੇ ਉਹਦੇ 'ਚ ਗ੍ਰੰਥੀ ਦਾ ਹੱਥ ਨਿਕਲਿਆ ਦੋਸਤੋ। ਜਦੋਂ ਟੈਰੋਗਸ ਸੈਂਟਰ ਦੇ ਵਿੱਚ ਲੈ ਕੇ ਗਈ ਪੁਲਿਸ ਤੇ ਉਹਦਾ ਹੱਥ ਨਿਕਲਿਆ। ਇਸ ਤਰ੍ਹਾਂ ਹੀ ਦੁੱਲੇ ਵਾਲੇ ਹੋਈ, ਉਹਦੇ ਵਿੱਚ ਕਮੇਟੀ ਦਾ ਹੱਥ ਨਿਕਲਿਆ, ਕਮੇਟੀ ਦੇ ਵਿੱਚ ਹੀ ਬੰਦਾ ਰੱਖਿਆ ਹੋਇਆ ਸੀਗਾ। ਤੇ ਜਦੋਂ ਉਹਨੂੰ ਸਖਤੀ ਨਾਲ ਜਸਕਰਨ ਸਿੰਘ ADGP ਨੇ ਪੁੱਛਿਆ, ਉਦੋਂ DIG Bathinda ਸੀ, ਮੈਂ ਉਹਨਾਂ ਨੂੰ ਕਿਹਾ ਜੀ ਨਾ ਸੋਨੂੰ ਕੋਈ ਦੁੱਖ ਆ ਗੁਰੂ ਗ੍ਰੰਥ ਸਾਹਿਬ ਦਾ ਨਾ ਮੈਨੂੰ, ਸਾਡੇ ਨਾਲ ਦਾ ਹੀ ਪਿੰਡ ਸੀ ਭਦੌੜ ਤੋਂ 10 ਕਿਲੋਮੀਟਰ ਤੇ ਦੁੱਲੇਵਾਲ। ਤੇ ਉਹਨਾਂ ਨੇ ਸਖਤੀ ਨਾਲ ਪੁੱਛਿਆ ਤਾਂ ਉਹੀ ਕਮੇਟੀ ਦਾ ਮੈਂਬਰ ਨਿਕਲਿਆ ਜਿਹਨੇ ਬੇਅਦਬੀ ਕੀਤੀ ਗੁਟਕਾ ਸਾਹਿਬ ਦੀ। ਦੋਸਤੋ, ਮੇਰਾ ਕਹਿਣ ਦਾ ਭਾਵ ਕਿ ਅਸੀਂ ਸੋਚਦੇ ਵਿਚਾਰਦੇ ਨਹੀਂ, ਅਸੀਂ ਉਦੋਂ ਜਾਗਦੇ ਹਾਂ ਜਦੋਂ ਘਟਨਾ ਵਾਪਰ ਜਾਂਦੀ ਹੈ। ਉਦੋਂ ਪਹਿਲਾਂ ਅਸੀਂ ਜਮਾਂ ਹੀ ਝਾਤੀ ਨਹੀਂ ਮਾਰਦੇ, ਦੀਵੇ ਓਹਲੇ ਹਨੇਰਾ, ਫਿਰ ਅਸੀਂ ਇੱਕ ਦੂਜੇ ਨੂੰ ਮਿਹਣੇ ਤਾਂ ਫੱਕਾ ਫੱਕਾ ਲਾ ਕੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਫੰਡ ਵੀ ਇਕੱਠਾ ਕਰਕੇ ਦਿੱਤਾ ਆਪਾਂ, ਤੇ ਉੱਥੇ ਆਪਾਂ ਕਮੇਟੀਆਂ ਦਾ ਇਕੱਠ ਕਰਕੇ ਆਪਦੇ ਕੋਲੋਂ ਤੇਲ ਫੂਕ ਕੇ ਜਾਂਦੇ ਵੀ ਰਹੇ। ਜਦੋਂ ਉਹ ਉੱਠ ਖੜਿਆ ਆਪਾਂ ਸਾਰਿਆਂ ਨੇ ਗਾਲਾਂ ਵੀ ਕੱਢੀਆਂ, ਦੁਬਾਰੇ ਕਿਸੇ ਨੇ ਧਰਨਾ ਲਾ ਕੇ ਨਹੀਂ ਕਿਹਾ ਕਿ ਆਓ ਆਪਾਂ ਇਨਸਾਫ ਲਈਏ ਗੁਰੂ ਗ੍ਰੰਥ ਸਾਹਿਬ ਦਾ। ਮੈਂ ਇਹ ਨਹੀਂ ਕਹਿੰਦਾ ਧਿਆਨ ਸਿੰਘ ਮੰਡ ਚੰਗਾ ਸੀ ਜਾਂ ਮਾੜਾ ਸੀ, ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਸਾਡਾ ਸਾਰਿਆਂ ਦਾ ਸੀ। ਤੇ ਉੱਥੇ ਪ੍ਰਚਾਰਕ ਵੀ ਖਹਿੜਾ ਛੱਡ ਗਏ, ਨਾ ਬਾਬਾ ਰਣਜੀਤ ਸਿੰਘ ਢੱਡਰੀਆਂ ਗਿਆ, ਨਾ ਭਾਈ ਪੰਥਪ੍ਰੀਤ ਗਿਆ, ਨਾ ਭਾਈ ਮਾਝੀ ਗਿਆ, ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਅੱਜ ਵੀ ਨਹੀਂ ਬੰਦ ਹੋਈ।
ਤੇ ਇਹੀ ਜਦੋਂ ਆਪਾਂ ਬਾਰਡਰ ਤੇ ਕਿਸਾਨ ਅੰਦੋਲਨ ਲੜ ਰਹੇ ਸੀ, ਉੱਥੇ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਤੇ ਅਕਾਲ ਤਖਤ ਸਾਹਿਬ ਤੇ ਵੀ ਹੋਈ, ਤੇ ਉੱਥੇ ਪੁਰਾਤਨ ਸਿੰਘਾਂ ਦੀ ਤਰ੍ਹਾਂ ਆਪਣੇ ਸਿੰਘਾਂ ਨੇ ਉਹਨੂੰ ਸਜ਼ਾ ਦਿੱਤੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਹਜੇ ਵੀ ਨਹੀਂ ਬੰਦ ਹੋਈ। ਦੋਸਤੋ, ਇਹ ਗੱਲਾਂ ਸੋਚਣ ਤੇ ਵਿਚਾਰਨ ਵਾਲੀਆਂ ਕਿ ਅਸੀਂ ਜਦੋਂ ਘਟਨਾ ਵਾਪਰ ਜਾਂਦੀ ਆ ਉਦੋਂ ਹੀ ਜਾਗਦੇ ਆ, ਪਹਿਲਾਂ ਕਿਉਂ ਨਹੀਂ ਜਾਗਦੇ? ਜੇ ਅਸੀਂ ਹੁਣ ਤੋਂ ਇਹ ਸੋਚ ਕੇ ਚੱਲੀਏ ਇਹਨਾਂ ਗੱਲਾਂ ਨੂੰ, ਜਿਵੇਂ ਹੁਣ ਸਰਕਾਰ ਦਾ ਫੇਲੀਅਰ ਸਭ ਤੋਂ ਵੱਡਾ, ਮੈਂ ਫੇਰ ਕਹਿਣਾ ਸਰਕਾਰ ਇਹਦੇ ਬਾਰੇ ਜਾਣਕਾਰੀ ਲਵੇ। ਹੁਣ ਵੱਡਾ ਫੇਲੀਅਰ ਇਹ ਕਿ ਹੁਣ ਕਿਸਾਨਾਂ ਨੇ ਝੋਨਾ ਵੱਢਣਾ, ਸਾਰੀ ਗਰਮੀ ਜਾਗੀ ਨਹੀਂ ਸਰਕਾਰ, ਹਰ ਸਾਲ ਆਪਣਾ ਇਹੀ ਰੌਲਾ ਪੈਂਦਾ। ਸਰਕਾਰ ਨੇ ਬਿਲਕੁਲ ਹੀ ਪਰਾਲੀ ਦਾ ਕੋਈ ਪ੍ਰਬੰਧ ਨਹੀਂ ਕੀਤਾ। ਕਰਨਾ ਕੀ ਆ, ਜਿਹੜੇ ਲੱਖ ਲੱਖ ਦੇ ਮਸ਼ੀਨਰੀ ਲੱਖ ਦੀ ਸਾਨੂੰ ਸਬਸਿਡੀ ਤੇ ਦੇਤੀ, ਤੇ ਹੁਣ ਜਦੋਂ ਪਰਾਲੀ ਨੂੰ ਕਿਸਾਨ ਅੱਗ ਲਾਉਣਗੇ ਤੇ ਫੜ ਫੜ ਪਰਚੇ ਦੇਣਗੇ, ਉਹਨਾਂ ਨੂੰ ਅੰਦਰ ਕਰਨਗੇ। ਜਦੋਂ ਫਿਰ ਪੂਰੀ ਲਹਿਰ ਚੱਲ ਪਈ, ਉਹੀ ਕਿਸਾਨਾਂ ਨੂੰ ਫਿਰ ਸਰਕਾਰ ਕਹੂਗੀ ਜੀ ਤੁਸੀਂ ਇਕੱਲੇ ਗਾਲੇ ਨੂੰ ਅੱਗ ਲਾ ਲਓ, ਕੋਈ ਨਹੀਂ ਇਹਨੂੰ ਸਾਰੋ ਜੀ ਜਿਵੇਂ ਸਰਦੇ ਆ। ਕਹਿਣ ਤੋਂ ਭਾਵ ਅਸੀਂ ਉਦੋਂ ਕਿਉਂ ਜਾਗਦੇ ਆ ਜਦੋਂ ਲੋੜ ਆ ਯਾਰ, ਪਹਿਲਾਂ ਕਿਉਂ ਨਹੀਂ ਜਾਗਦੇ? ਜੇ ਹੁਣ ਅਸੀਂ ਪੰਜਾਬ ਚੋਂ ਭਈਏ ਬੰਦ ਕਰਨੇ ਆ ਤਾਂ ਹੁਣ ਤੋਂ ਵਿਚਾਰੋ, ਹੁਣ ਤੋਂ ਸੋਚੋ ਕਿ ਅਸੀਂ ਝੋਨਾ ਕਿਵੇਂ ਲਾਉਣਾ। ਹੁਣ ਝੋਨਾ ਸਾਡਾ ਵੱਢ ਕੇ ਪੱਕ ਕੇ ਤਿਆਰ ਹੋ ਗਿਆ, ਹੋਰ 20 ਦਿਨਾਂ ਨੂੰ ਸਾਰੇ ਝੋਨੇ ਵੱਢੇ ਜਾਣੇ ਆ। ਤੇ ਅਸੀਂ ਗਾਂਹਲੀ ਗੱਲ ਸੋਚ ਉਹਨਾਂ ਨੂੰ ਅਸੀਂ ਲੈ ਗਏ, ਸਰਕਾਰ ਨੂੰ ਕਹੀਏ ਕਿ ਸਾਨੂੰ ਸਬਸਿਡੀ ਤੇ ਸਾਧਨ ਦਿਓ, ਫੇਰ ਅਸੀਂ ਲੈ ਗਏ। ਤੇ ਨਹੀਂ ਜਿਹੜੇ ਸਾਡੇ ਬੰਦੇ ਆ ਪੰਜਾਬ ਦੇ, ਫਿਰ ਉਹਨਾਂ ਨੇ ਮੂੰਹੋਂ ਮੰਗਵਾਂ ਭਾਈ ਭਾਅ ਲੈਣਾ ਸੋਥੋਂ, ਫਿਰ 5-5 6-6 ਹਜ਼ਾਰ ਰੁਪਈਆ ਤੁਸੀਂ ਦੇ ਦਿਓ ਕਿਸਾਨੋਂ, ਫਿਰ ਲੁੱਟ ਤਾਂ ਸੁੱਡ ਕੋਈ ਹੋਣੀ ਆ। ਵੱਢਿਆ ਕਿਹਨੇ ਜਾਣਾ? ਕਿਸਾਨ ਨੇ। ਨੁਕਸਾਨ ਕਿਹਦਾ ਹੋਣਾ? ਕਿਸਾਨਾਂ ਦਾ, ਹੋਰ ਕਿਸੇ ਦਾ ਨਹੀਂ ਹੋਣਾ। ਅਸੀਂ ਜਾਗਦੇ ਨਹੀਂ, ਅਸੀਂ ਉਦੋਂ ਜਾਗਦੇ ਹਾਂ ਜਦੋਂ ਸਾਡੇ ਦਿਮਾਗ ਤੇ ਆ ਡਿੱਗਦੀ ਆ ਗੱਲ, ਸੱਟ ਵੱਜਦੀ ਆ ਦਿਮਾਗ ਤੇ, ਉਦੋਂ ਜਾਗਦੇ, ਓਨਾ ਚਿਰ ਅਸੀਂ ਜਾਗਦੇ ਨਹੀਂ। ਮੇਰੇ ਭਰਾ ਜਿਹੜੇ ਵੀ ਮੇਰੀ ਵੀਡੀਓ ਦੇਖ ਰਹੇ ਆ, 150 ਤੋਂ ਉੱਪਰ ਤੁਸੀਂ ਲਗਾਤਾਰ ਦੇਖ ਰਹੇ ਹੋ ਭਰਾਵੋ, ਤੇ ਟਿੱਪਣੀਆਂ ਵੀ ਕਰ ਰਹੇ ਹੋ। ਆਪਾਂ ਪਿੰਡਾਂ ਦੇ ਵਿੱਚ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੀਏ ਵੀ ਜਿਹਦੇ ਖੇਤ ਦੇ ਵਿੱਚ ਪੰਜਾਬੀ ਦੇ ਭਈਆ ਜਿਹਦੇ ਘਰ ਦੇ ਵਿੱਚ ਕੰਮ ਕਰਦਾ, ਅਸੀਂ ਥਾਣਿਆਂ ਦੇ ਵਿੱਚ ਉਹਦੀ ਜਾਣਕਾਰੀ ਦੇਗੇ। ਥਾਣਿਆਂ ਦੇ ਵਿੱਚ ਇੱਕ ਪ੍ਰੋਟੋਕੋਲ ਆ, ਉਹ ਉੱਥੋਂ ਦੀ ਸਟੇਟ ਨੂੰ ਲਿਖ ਕੇ ਭੇਜੂਗਾ ਕਿ ਮੈਨੂੰ ਇਸ ਬੰਦੇ ਬਾਰੇ ਜਾਣਕਾਰੀ ਦਿਓ, ਉਹਦਾ ਆਧਾਰ ਕਾਰਡ ਲਓ, ਪੈਨ ਕਾਰਡ ਲਓ। ਜੇ ਉਹ ਫੇਕ ਹੋਊਗਾ ਤੁਹਾਨੂੰ ਪਤਾ ਲੱਗੂਗਾ। ਜੇ ਉੱਥੋਂ ਲਿਖ ਕੇ ਆ ਗਿਆ ਉਹ ਸਟੇਟ ਦਾ, ਚਾਹੇ ਉਹ ਬਿਹਾਰ ਦਾ ਚਾਹੇ ਉਹ ਯੂਪੀ ਦਾ, ਤੇ ਨਾਲ ਦੀ ਨਾਲ ਤੁਹਾਨੂੰ ਪੁਲਿਸ ਪ੍ਰਸ਼ਾਸਨ ਦੱਸੂਗਾ ਵੀ ਭਾਈ ਇਹਦੀ ਬੈਕਗਰਾਉਂਡ ਸਹੀ ਆ, ਇਹ ਬੰਦਾ ਅਪਰਾਧੀ ਨਹੀਂ, ਤੁਸੀਂ ਇਹਨੂੰ ਵਧੀਆ ਤਰੀਕੇ ਨਾਲ ਪਰਿਵਾਰ 'ਚ ਰੱਖ ਸਕਦੇ ਹੋ।
ਜਾਂ ਜਿਹੜੇ ਬੰਦੇ ਦੇ ਕਿਰਾਏ ਤੇ ਮਕਾਨ ਦੇ ਵਿੱਚ ਰਹਿ ਰਿਹਾ ਉਹ ਵੀ ਲਿਖ ਕੇ ਥਾਣੇ ਦੇ ਵਿੱਚ ਦੇ ਕੇ ਆਵੇ ਕਿ ਆਹ ਬੰਦੇ ਬਾਰੇ ਮੈਨੂੰ ਜਾਣਕਾਰੀ ਦੇ। ਤੇ ਜਦੋਂ ਉਹਦੇ ਬਾਰੇ ਜਾਣਕਾਰੀ ਆ ਗਈ, ਹਾਂ ਕਿਰਾਏ ਦੇ ਵਿੱਚ ਜੋ ਮਕਾਨ ਦੇ ਵਿੱਚ ਰਹਿ ਰਿਹਾ, ਫਿਰ ਤੁਸੀਂ ਉਹਨੂੰ ਰੱਖ ਸਕਦੇ ਹੋ, ਫਿਰ ਉਹ ਬੰਦਾ ਅਪਰਾਧੀ ਨਹੀਂ। ਕਿਉਂਕਿ ਆਪਾਂ ਕਿਸੇ ਦੀ ਕੌਮ ਨੂੰ ਸਾਰੀ ਨੂੰ ਮਾੜੀ ਨਹੀਂ ਕਹਿ ਸਕਦੇ ਦੋਸਤੋ। ਜੇ ਕੌਮ ਮਾੜੀ ਹੁੰਦੀ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬਹਾਦਰ ਨੂੰ, ਸ਼ਾਹ ਨੂੰ ਰਾਜ ਨਹੀਂ ਸੀ ਦੇ ਕੇ ਜਾਂਦੇ। ਔਰੰਗਜ਼ੇਬ ਨੇ ਪਾਤਸ਼ਾਹ ਦੇ ਨਾਲ ਟੱਕਰ ਲਈ ਸੀ, ਸਾਹਿਬਜ਼ਾਦੇ ਸ਼ਹੀਦ ਕੀਤੇ, ਗੁਰੂ ਸਾਹਿਬ ਸ਼ਹੀਦ ਕੀਤੇ, ਪਿਤਾ ਸ਼ਹੀਦ ਕੀਤਾ, ਮਾਤਾ ਸ਼ਹੀਦ। ਸਾਨੂੰ ਉਹ ਮੈਸੇਜ ਦੇ ਕੇ ਗਏ ਆ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਕਿ ਕੌਮ ਮਾੜੀ ਨਹੀਂ, ਬੰਦਾ ਮਾੜਾ ਹੋ ਸਕਦਾ, ਸਾਰੀ ਕੌਮ ਨੂੰ ਅਸੀਂ ਮਾੜਾ ਨਹੀਂ ਕਰ ਸਕਦੇ। ਪਰਿਵਾਰ ਦੇ ਵਿੱਚ ਵੀ ਮਾੜਾ ਬੰਦਾ ਜੰਮ ਸਕਦਾ, ਪਰਿਵਾਰ ਵਿੱਚ ਵੀ ਬੰਦੇ ਅਪਰਾਧੀ ਹੁੰਦੇ ਆ, ਕੋਈ ਕਤਲ ਕਰ ਦਿੰਦਾ, ਕੋਈ ਕਿਸੇ ਨੂੰ ਮਾਰ ਦਿੰਦਾ, ਕੋਈ ਕਿਸੇ ਨਾਲ ਹੇਰਾ ਫੇਰੀ ਕਰ ਲੈਂਦਾ, ਕੋਈ ਚੋਰੀ ਕਰ ਜਾਂਦਾ। ਪਰ ਅਸੀਂ ਸਾਰੀ ਕਮਿਊਨਿਟੀ ਨੂੰ ਮਾੜਾ ਕਹਿ ਕੇ ਸੰਬੋਧਨ ਕਰ ਦਈਏ ਦੋਸਤੋ, ਇਹ ਨਹੀਂ ਹੁੰਦਾ। ਆਪਾਂ ਆਮ ਇਹ ਗੱਲਾਂ ਸੋਚਦੇ ਰਹਿੰਦੇ ਆ ਕਿ ਯਾਰ ਸਾਡੇ ਘਰ ਦੇ ਵਿੱਚ ਬੰਦਾ ਆਇਆ, ਚੋਰੀਆਂ ਕਰਨ ਲੱਗ ਗਿਆ ਜਾਂ ਨਸ਼ਾ ਕਰਨ ਲੱਗ ਗਿਆ, ਜਾਂ ਪਰਿਵਾਰ ਦੀ ਧੀ ਭੈਣ ਸੀ ਜਿਹੜੀ ਉਹ ਸਾਡੀ ਬਦਨਾਮੀ ਕਰਾ ਕੇ ਚਲੀ ਗਈ, ਫਿਰ ਆਪਾਂ ਗਾਲ ਕੱਢ ਕੇ ਕਹਿੰਦੇ ਆ ਯਾਰ ਨਾ ਮਾੜਾ ਆਵੇ ਨਾ ਘਰ ਵਿੱਚ ਮਾੜਾ ਜੰਮੇ, ਫਿਰ ਆਪਾਂ ਇਹ ਗੱਲਾਂ ਕਰਦੇ ਆ। ਇਹ ਉਦੋਂ ਹੀ ਹੁੰਦੀਆਂ ਦੋਸਤੋ ਜਦੋਂ ਉਹਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਆ, ਉਹ ਸੰਗਤ ਗਲਤ ਕਰਦਾ, ਉਹ ਕੋਈ ਵੀ ਕਰ ਸਕਦਾ। ਉਹ ਇਹ ਨਹੀਂ ਵੀ ਬਿਹਾਰ ਤੋਂ ਆ ਕੇ ਜਾਂ ਬੰਗਾਲ ਤੋਂ ਆ ਕੇ ਜਾਂ ਉਹ ਯੂਪੀ ਤੋਂ ਆ ਕੇ ਜਾਂ ਮੱਧ ਪ੍ਰਦੇਸ਼ ਤੋਂ ਆ ਕੇ ਜਾਂ ਹਿਮਾਚਲ ਤੋਂ ਆ ਕੇ, ਉਹ ਕੋਈ ਵੀ ਬੰਦੇ ਦੀ ਜਿਹੜੀ ਬੁੱਧੀ ਹੈ ਖਰਾਬ ਹੋ ਸਕਦੀ ਹੈ ਮਾੜੀ ਸੰਗਤ ਨਾਲ। ਸੰਗਤ ਚੰਗੀ ਰੱਖੋ। ਬੱਚਿਆਂ ਬਾਰੇ ਮੈਂ ਅਕਸਰ ਕਹਿੰਦਾ ਹੁੰਨਾ ਕਿ ਬੱਚੇ ਨੂੰ ਜਦੋਂ ਵਿਹਲਾ ਗਾ, ਪੜ੍ਹਾਈ ਕਰਕੇ ਆ ਗਿਆ, ਉਹਨੂੰ ਖੇਤ ਦੇ ਵਿੱਚ ਕਿੰਨੇ ਆਏ ਵੇ? 15 ਲਾਇਕ ਆ ਗਏ, 219। ਦੋਸਤੋ ਸੌਰੀ ਜੀ, ਨੈਟਵਰਕ ਪ੍ਰੋਬਲਮ ਬਹੁਤ ਆ ਰਹੀ ਹੈ। ਜਦੋਂ ਫਿਰ ਉਹ ਵੱਡਾ ਧਮਾਕਾ ਕਰ ਦਿੰਦਾ, ਫਿਰ ਅਸੀਂ ਬੱਚੇ ਬਾਰੇ ਰੋਂਦੇ ਆ ਵੀ ਇਹ ਬੱਚੇ ਨੇ ਕਿਉਂ ਕਰਤਾ। ਉਹਦਾ ਜ਼ਿੰਮੇਵਾਰ ਮੈਂ ਮਾਂ-ਬਾਪ ਨੂੰ ਵੀ ਕਹੂੰਗਾ, ਕਿਉਂਕਿ ਅਸੀਂ ਉਹਦੇ ਬਾਰੇ ਜਾਣਕਾਰੀ ਕੋਈ ਨਹੀਂ ਰੱਖਦੇ, ਨਾ ਸਕੂਲ 'ਚ ਜਾ ਕੇ ਪਤਾ ਕਰਦੇ ਹਾਂ, ਨਾ ਉਹ ਬੱਚੇ ਦੇ ਦੋਸਤਾਂ ਦਾ ਪਤਾ ਕਰਦੇ ਹਾਂ ਵੀ ਉਹਦੇ ਦੋਸਤੀ ਕਿਹੜੇ ਬੱਚਿਆਂ ਨਾਲ। ਇਹ ਚੀਜ਼ਾਂ ਨੋਟ ਰੱਖਿਆ ਕਰੋ। ਬੱਚੇ ਨੂੰ ਦੋਸਤ ਦੀ ਤਰ੍ਹਾਂ ਦੇਖੋ, ਉਹ ਤੋਂ ਹਰ ਗੱਲ ਉਹਦੀ ਦੁੱਖ ਸੁੱਖ ਉਹਦੇ ਨਾਲ ਸਾਂਝਾ ਕਰੋ। ਬੱਚੇ ਨੂੰ ਦੱਸੋ ਵੀ ਮੈਂ ਤੇਰਾ ਮਾਤਾ ਪਿਤਾ ਨਹੀਂ, ਮੈਂ ਤੇਰਾ ਦੋਸਤ ਵੀ ਹਾਂ, ਜੇ ਤੈਨੂੰ ਕੋਈ ਦੁੱਖ ਤਕਲੀਫ ਆ ਮੇਰੇ ਨਾਲ ਸ਼ੇਅਰ ਕਰ। ਜਦੋਂ ਅਸੀਂ ਬੱਚਿਆਂ ਨਾਲ ਇਹ ਗੱਲਾਂ ਸ਼ੇਅਰ ਨਹੀਂ ਕਰਦੇ ਦੋਸਤੋ, ਫਿਰ ਬੱਚੇ ਵੀ ਭਿਆਨਕ ਰੂਪ ਧਾਰਨ ਕਰ ਜਾਂਦੇ ਆ। ਫਿਰ ਮਾਵਾਂ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ, ਜਿਨ੍ਹਾਂ ਦੇ ਬੱਚੇ ਅੱਧੀ ਟੀਕਾ ਲੱਗਿਆ ਹੁੰਦਾ ਬਾਂਹ ਦੇ ਵਿੱਚ, ਅੱਧੀ ਬਾਂਹ ਰਹਿੰਦੀ ਹੁੰਦੀ ਹੈ ਤੇ ਬੱਚਾ ਚੜ੍ਹਾਈ ਕਰ ਜਾਂਦਾ, ਇਕੱਲੇ ਇਕੱਲੇ ਪੁੱਤ ਨੇ।
ਬਹੁਤ ਔਖਾ ਹੋ ਜਾਂਦਾ। ਮੈਂ ਅਕਸਰ ਜਦੋਂ ਵੀ ਵੀਡੀਓ ਪਾਵਾਂ, ਮੈਂ ਇਹ ਗੱਲ ਕਰਦਾ ਹੁੰਦਾ ਕਿ ਬੱਚੇ ਨੂੰ ਖੇਤ ਦੇ ਵਿੱਚ ਕੰਮ ਤੇ ਵੀ ਲਾਓ। ਜਦੋਂ ਬੱਚਾ 14-15 ਸਾਲ ਦਾ ਹੋ ਗਿਆ, ਉਹਨੂੰ ਖੇਤੀ ਦਾ ਕੰਮ ਸਿਖਾਉਣਾ ਬੜਾ ਜ਼ਰੂਰੀ। ਜਿਹੜੀ ਧੀ ਹੈ ਉਹਨੂੰ ਮਾਂ ਕੰਮ ਸਿਖਾਵੇ। ਜਿਹੜੀਆਂ ਧੀਆਂ ਸਾਡੀਆਂ 12-12 10-10 ਪੜ੍ਹ ਗਈਆਂ, ਮਾਵਾਂ ਨੇ ਕੰਮ ਨਹੀਂ ਸਿਖਾਈਆਂ, ਜਦੋਂ ਵਿਆਹੀਆਂ ਜਾਂਦੀਆਂ ਸਹੁਰੇ ਪਿੰਡ ਫਿਰ ਲੜਾਈਆਂ ਹੁੰਦੀਆਂ ਦੋਸਤੋ, ਕੰਮ ਨਹੀਂ ਕਰਦੀਆਂ। ਇਹ ਵੀ ਜ਼ਰੂਰੀ ਹੈ। ਮੈਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਧੀਆਂ ਨੂੰ ਵੀ ਕੰਮ ਜ਼ਰੂਰ ਸਿਖਾਇਆ ਜਾਵੇ, ਉਹਨਾਂ ਨੂੰ ਦੇਖਿਆ ਜਾਵੇ ਵੀ ਉਹਨਾਂ ਦੀ ਸੰਗਤ ਕਿਹਦੇ ਨਾਲ ਆ, ਕਿੱਥੇ ਆਉਂਦੀਆਂ ਤੇ ਕਿੱਥੇ ਜਾਂਦੀਆਂ। ਅਕਸਰ ਅਸੀਂ ਅੱਜ ਬੱਚਿਆਂ ਨੂੰ ਸਾਰੇ ਹੀ, ਮੈਂ ਵੀ ਤੁਹਾਡੇ ਵਿੱਚ ਸ਼ਾਮਲ ਆ, ਕਿ ਅਸੀਂ ਸਕੂਟਰ ਲੈ ਕੇ ਦੇਤੇ, ਮੋਬਾਇਲ ਲੈ ਕੇ ਦੇਤੇ ਤੇ ਉਹਨਾਂ ਦੀ ਸੰਗਤ ਸਾਨੂੰ ਪਤਾ ਨਹੀਂ ਕਿਹਦੇ ਨਾਲ ਕਰਦੇ ਆ, ਤੇ ਫਿਰ ਉਹ ਵੀ ਕੋਈ ਭਿਆਨਕ ਰੂਪ ਧਾਰਨ ਕਰ ਜਾਂਦੇ ਆ, ਫਿਰ ਵੱਡੀ ਘਟਨਾ ਦਾ ਅੰਜਾਮ ਦਿੰਦੇ ਆ। ਫਿਰ ਸਾਡੇ ਕੋਲੇ ਪਛਤਾਵਾ ਹੀ ਹੁੰਦਾ, ਪਛਤਾਵੇ ਤੋਂ ਬਿਨਾਂ ਕੁਛ ਨਹੀਂ। ਤੇ ਅੱਜ ਜਿਹੜਾ ਪੰਜਾਬ ਦੇ ਵਿੱਚ ਘਟਨਾ ਵਾਪਰੀ ਆ ਬਹੁਤ ਨਿੰਦਣਯੋਗ। ਉਹ ਕਿਉਂ ਵਾਪਰੀ? ਕਿ ਉਹ ਬੰਦਾ ਅਪਰਾਧੀ ਸੀ, ਉਹਦੇ ਬਾਰੇ ਜਾਣਕਾਰੀ ਨਹੀਂ ਸੀ ਸਾਰਿਆਂ ਨੂੰ, ਜਿੱਥੇ ਵੀ ਉਹ ਰਹਿ ਰਿਹਾ ਸੀ ਵੀ ਉਹ ਕੌਣ ਹੈ, ਤੇ ਇਹਦਾ ਅਪਰਾਧ ਜਿਹੜਾ ਪਿਛੋਕੜ ਆ ਉਹ ਬਹੁਤ ਮਾੜਾ, ਉਹ ਕਿਸੇ ਨੇ ਜਾਣਕਾਰੀ ਨਹੀਂ ਲਈ। ਜਦੋਂ ਘਟਨਾ ਵਾਪਰ ਗਈ ਤੇ ਸਾਰੇ ਆਪਾਂ ਪੰਜਾਬ ਵਾਲੇ ਹਿੱਲ ਗਏ, ਕਿਉਂਕਿ ਬੱਚੇ ਸਾਡੇ ਸਾਰਿਆਂ ਦੇ ਘਰ ਵਿੱਚ ਹੈ। ਜਦੋਂ ਕੋਈ ਇਸ ਤਰ੍ਹਾਂ ਬੱਚੇ ਨਾਲ ਘਟਨਾ ਵਾਪਰਦੀ ਆ ਤਾਂ ਸਾਰਿਆਂ ਦਾ ਦਿਲ ਦੁਖਦਾ, ਮਾਵਾਂ ਦਾ ਖਾਸ ਕਰਕੇ। ਕਿਉਂਕਿ ਜੇ ਹੁਣ ਦੇਖਿਆ ਜਾਵੇ ਕਿ ਸਿੱਧੂ ਮੂਸੇਵਾਲੇ ਨੂੰ ਵੀ ਪੰਜਾਬ ਦੇ ਮੁੰਡਿਆਂ ਨੇ ਮਾਰਿਆ, ਉਹਦੇ ਵਿੱਚ ਹਰਿਆਣੇ ਵਾਲੇ ਵੀ ਸੀ, ਤਾਂ ਫਿਰ ਉਹਨਾਂ ਦਾ ਵੀ ਪਿਛੋਕੜ ਆਪਾਂ ਅਪਰਾਧੀ ਕਹਿ ਸਕਦੇ ਹਾਂ ਦੋਸਤੋ, ਵੀ ਮੂਸੇਵਾਲੇ ਦੀ ਜਿਹੜੀ ਮੌਤ ਹੋਈ ਹੈ ਉਹ ਵੀ ਸਾਡੇ ਬੰਦਿਆਂ ਨੇ ਕੀਤੀ ਹੈ। ਤੇ ਕਿੰਨਾ ਚੰਗਾ ਮੁੰਡਾ ਸੀ ਤੇ ਪੰਜਾਬ ਵਿੱਚੋਂ ਚਲਿਆ ਗਿਆ, ਤੇ ਉਹਦੀ ਮਾਂ ਨੂੰ ਪੁੱਛੋ ਕਿ ਅੱਜ ਉਹਦੇ ਤੇ ਕੀ ਬੀਤਦੀ ਹੈ। ਇਸ ਤਰ੍ਹਾਂ ਹੀ ਭਾਈ ਦੀਪ ਸਿੱਧੂ, ਉਹਦੇ ਨਾਲ ਵੀ ਘਟਨਾ ਹੀ ਵਾਪਰੀ ਆ, ਐਕਸੀਡੈਂਟ ਨਹੀਂ ਹੋਇਆ। ਕਿੰਨੇ ਸਾਡੇ ਨੌਜਵਾਨ ਜਿਹੜੇ ਆਪ ਵਿੱਚ ਦੀ ਪੰਜਾਬ ਦੇ ਜਿਹੜੇ ਗੈਂਗਸਟਰਾਂ ਦੇ ਰੂਪ ਦੇ ਵਿੱਚ ਮਾਰ ਦਿੱਤੇ, ਉਹ ਗਲਤ ਸੰਗਤ ਨੇ ਮਾਰੇ ਆ, ਤੇ ਉਹ ਇਕੱਲੇ ਇਕੱਲੇ ਪੁੱਤ ਸੀ, ਚਲੇ ਗਏ, ਘਰਾਂ ਦੇ ਵਿੱਚੋਂ ਚਿਰਾਗ ਬੁਝ ਗਿਆ ਦੋਸਤੋ। ਇਹ ਸੋਚਣ ਦੇ ਵਿਚਾਰਨ ਵਾਲੀਆਂ ਗੱਲਾਂ। ਬਾਣੀ ਜ਼ਰੂਰ ਪੜ੍ਹਿਆ ਕਰੋ, ਜਿੰਨਾ ਚਿਰ ਬਾਣੀ ਪੜ੍ਹੋਗੇ ਤੇ ਫਿਰ ਬੰਦਾ ਮਾੜੀਆਂ ਆਦਤਾਂ ਤੋਂ ਬਚਦਾ। ਜਦੋਂ ਬਾਣੀ ਵਾਲੇ ਪਾਸੇ ਜਾਂਦਾ, ਗੁਰੂ ਵਾਲਾ ਬਣਦਾ, ਅੰਮ੍ਰਿਤ ਛਕਦਾ। ਅੰਮ੍ਰਿਤ ਛਕਿਆ ਕਰੋ, ਗੁਰਦੁਆਰੇ ਉੱਠ ਕੇ ਜਾਓ, ਸੇਵਾ ਕਰੋ, ਫਿਰ ਮਾੜੇ ਪਾਸੇ ਮਨ ਆ ਜਿਹੜਾ ਉਹ ਭੜਕਦਾ ਨਹੀਂ ਦੋਸਤੋ। ਮਨ ਉਦੋਂ ਹੀ ਭੜਕਦਾ ਬੰਦੇ ਦਾ ਜਦੋਂ ਅਸੀਂ ਬਾਣੀ ਤੇ ਬਾਣੇ ਨਾਲੋਂ ਦੂਰ ਹੋ ਗਏ ਹਾਂ। ਅੱਜ ਅਸੀਂ ਗੁਰੂ ਨੂੰ ਭੁੱਲ ਗਏ ਹਾਂ, ਅੱਜ ਅਸੀਂ ਉਸ ਮਾੜੇ ਕੰਮਾਂ ਦੇ ਵਿੱਚ ਪੈ ਗਏ ਹਾਂ ਜਿਹੜੀਆਂ ਮਾੜੀਆਂ ਕੁਰੀਤੀਆਂ ਨੇ ਸਾਨੂੰ ਮਾੜੇ ਕੰਮਾਂ 'ਚ ਹੀ ਫਸਾਉਣਾ। ਜੇ ਅਸੀਂ ਬਾਣੀ ਪੜ੍ਹਾਂਗੇ ਤੇ ਫਿਰ ਜਿਹੜਾ ਸਾਡਾ ਸੁਭਾਅ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਗਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਵਰਗਾ ਸੁਭਾਅ ਜਿਹੜਾ ਸਾਡਾ ਹੋਊਗਾ, ਫਿਰ ਅਸੀਂ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਫਿਰ ਸਾਨੂੰ ਸਾਰੇ ਇੱਕੋ ਜਿਹੇ ਲੱਗਣਗੇ, ਫਿਰ ਕਿਸੇ ਦੇ ਨਾਲ ਬੈਰ ਭਾਵਨਾ ਨਹੀਂ ਹੋਊਗੀ। ਜਦੋਂ ਅਸੀਂ ਬਾਣੀ ਨਹੀਂ ਪੜ੍ਹਦੇ, ਸਾਡਾ ਮਨ ਭੜਕਦਾ, ਅਸੀਂ ਰਾਖਸ਼ ਬੁੱਧੀ, ਜਦੋਂ ਸ਼ਾਮ ਨੂੰ ਦਾਰੂ ਪੀ ਕੇ ਜਾਂ ਨਸ਼ਾ ਕਰਕੇ, ਜਿਹੜਾ ਅੰਗਰੇਜ਼ੀ ਨਸ਼ੇ ਕਰਕੇ ਜਿਹੜੇ ਮਨ ਭੜਕਦੇ ਆ ਲੋਕਾਂ ਦੇ, ਬੱਚਿਆਂ ਦੇ, ਉਹ ਇਸੇ ਕਰਕੇ ਭੜਕਦੇ ਆ ਕਿਉਂਕਿ ਅਸੀਂ ਬਾਣੀ ਤੇ ਬਾਣੇ ਨਾਲ ਧਾਰਨੀ ਨਹੀਂ, ਬਾਣੀ ਤੋਂ ਦੂਰ ਹੋ ਗਏ ਆ, ਬਾਣੇ ਤੋਂ ਦੂਰ ਹੋ ਗਏ ਆ। ਇਸ ਕਰਕੇ ਇਹ ਮਾੜੀਆਂ ਘਟਨਾ ਵਾਪਰ ਰਹੀਆਂ। ਜਿੰਨੇ ਮੇਰੇ ਭਰਾ ਦੇਖ ਰਹੇ ਹੋ, 300 ਤੋਂ ਵੱਧ ਮੇਰੇ ਵੀਰ ਦੇਖ ਰਹੇ ਆ ਵੀਡੀਓ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਭਰਾ ਨੂੰ, ਕਿਸੇ ਵੀਰ ਨੂੰ, ਕਿਸੇ ਭੈਣ ਨੂੰ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਹੱਥ ਜੋੜ ਕੇ ਸਾਰਿਆਂ ਤੋਂ ਸਿਰ ਝੁਕਾ ਕੇ ਮਾਫੀ ਮੰਗਦਾ। ਤੇ ਮੈਂ ਇਹੀ ਆਸ ਕਰਦਾ ਕਿ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਕਿ ਅਸੀਂ ਪਿੰਡਾਂ ਵਿੱਚ ਜਿੱਥੇ ਵੀ ਸਾਡੇ ਕੋਲ ਕੋਈ ਪ੍ਰਵਾਸੀ ਕੰਮ ਕਰਦਾ, ਖੇਤ 'ਚ, ਘਰ 'ਚ ਜਾਂ ਕਿਰਾਏ 'ਤੇ ਰਹਿ ਰਿਹਾ, ਅਸੀਂ ਉਹਦੀ ਜਾਣਕਾਰੀ ਥਾਣੇ ਦੇ ਵਿੱਚ ਜ਼ਰੂਰ ਦੇਈਏ ਤੇ ਸਾਨੂੰ ਪੁਲਿਸ ਵਾਲੇ ਦੱਸਣ ਵੀ ਉਹਦਾ ਪਿਛੋਕੜ ਕੀ ਹੈ, ਉਹਦੇ ਬਾਰੇ ਜਾਣਕਾਰੀ ਜ਼ਰੂਰ ਹੋਵੇ। ਤੇ ਆਉਣ ਵਾਲਾ ਸਮਾਂ ਜਿਹੜਾ ਉਹ ਆਪਾਂ ਵਿਚਾਰ ਲਈਏ। ਦੋਸਤੋ, ਸਮਾਂ ਝੋਨਾ ਮੂਹਰੇ ਫੇਰ ਆਪਾਂ ਲਾਉਣਾ, ਜੇ ਇਹ ਨਾ ਆਏ ਤਾਂ ਝੋਨਾ ਬਹੁਤ ਮਹਿੰਗੇ ਭਾਅ 'ਤੇ ਆਪਾਂ ਨੂੰ ਖੇਤ ਵਿੱਚ ਲਵਾਉਣਾ ਪਊਗਾ। ਤੇ ਹੁਣ ਤੋਂ ਤਿਆਰੀ ਰੱਖੀਏ। ਸਰਕਾਰ ਨੇ ਕਿਸੇ ਨੇ ਕੁਛ ਨਹੀਂ ਕਰਨਾ, ਨਾ ਸਰਕਾਰਾਂ ਨੇ ਕੱਲ੍ਹ ਕੁਛ ਕੀਤਾ, ਨਾ ਅੱਜ ਕੁਛ ਕਰਨਾ। ਮਹਾਰਾਜ ਕੀ ਕਹਿੰਦੇ ਆ? ਆਪੇ ਹੱਥੀਂ ਆਪਣਾ ਆਪੇ ਹੀ ਕਾਰਜ ਸਵਾਰੀਏ। ਸਵਾਰਨਾ ਸਾਨੂੰ ਕਾਰਜ ਆਪਦਾ ਆਪ ਪੈਣਾ, ਕਿਸੇ ਨੇ ਚੱਲ ਕੇ ਨਹੀਂ ਆਉਣਾ ਦੋਸਤੋ। ਆਪ ਨੂੰ ਹੀ ਆਪਦੇ ਜਿਹੜੇ ਕਾਰੋਬਾਰ, ਕੰਮ ਧੰਦੇ ਆਪ ਕਰਨੇ ਪੈਣੇ ਆ। ਤੇ ਇਸ ਕਰਕੇ ਆਪਾਂ ਜਾਗ ਗਏ, ਸੁੱਤੇ ਨਾ ਰਹਿ ਜਾਈਏ। ਜਦੋਂ ਅਸੀਂ ਸੁੱਤੇ ਰਹਿ ਜਾਂਦੇ ਹਾਂ ਤੇ ਫਿਰ ਸਾਨੂੰ ਕੋਈ ਵੱਡਾ ਕਾਂਡ ਹੋ ਜਾਂਦਾ, ਅਸੀਂ ਉਦੋਂ ਜਾਗਦੇ ਹਾਂ, ਫਿਰ ਉਦੋਂ ਹੱਲ ਕੋਈ ਨਹੀਂ ਹੁੰਦਾ, ਫਿਰ ਬਿਨਾਂ ਪਛਤਾਵੇ ਤੋਂ ਸਾਡੇ ਕੋਲੇ ਕੋਈ ਗੱਲ ਨਹੀਂ। ਇਸ ਕਰਕੇ ਸਾਨੂੰ ਜਾਗਣਾ ਚਾਹੀਦਾ ਤੇ ਜਾਗਾਂਗੇ ਤਾਂ ਜੇ ਅਸੀਂ ਤੀਜਾ ਨੇਤਰ ਬਾਣੀ ਪੜ੍ਹ ਕੇ ਖੋਲ੍ਹਾਂਗੇ, ਮੱਤ ਗੁਰੂ ਦੀ ਲਵਾਂਗੇ, ਫਿਰ ਮਾੜੀ ਮੱਤ ਸਾਥੋਂ ਦੂਰ ਹੋਊਗੀ। ਗੁਰੂ ਦੀ ਮੱਤ ਤੋਂ ਬਿਨਾਂ ਤੁਸੀਂ ਚੰਗੀ ਸੋਚ ਹੈ ਜਿਹੜੀ ਸੋਚ ਨਹੀਂ ਸਕਦੇ। ਫਿਰ ਸਾਨੂੰ ਗੁਆਂਢੀ ਵੀ ਆਪਣਾ ਲੱਗੂਗਾ, ਫਿਰ ਆਪਣੇ ਜਿਹੜੇ ਦੁਸ਼ਮਣ ਆ ਉਹ ਵੀ ਆਪਣੇ ਲੱਗਣਗੇ। ਜਿਹੜੇ ਮਾੜੇ ਕਮੈਂਟ ਕਰਕੇ, ਮਾੜੀ ਭਾਸ਼ਾ ਲਿਖ ਕੇ, ਗਾਲਾਂ ਕੱਢ ਕੇ ਸਾਨੂੰ ਸੰਬੋਧਨ ਕਰਦੇ ਆ, ਫਿਰ ਉਹ ਵੀ ਆਪਣੇ ਲੱਗਣਗੇ। ਸਾਰੇ ਭਰਾ ਹੀ ਸਤਿਕਾਰਯੋਗ ਨੇ। ਮੈਂ ਅੱਜ ਤੱਕ ਕਿਸੇ ਦੇ ਵੀ ਕਮੈਂਟ ਦਾ ਕਦੇ ਜਵਾਬ ਨਹੀਂ ਦਿੱਤਾ। ਬਹੁਤ ਵੀਰ ਮੇਰੇ ਭਰਾ, ਛੋਟੇ ਮੇਰੇ ਵੀਰ ਟਿੱਪਣੀਆਂ ਦੇ ਵਿੱਚ ਗਲਤ ਵੀ ਲਿਖ ਦਿੰਦੇ ਆ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਬੁੱਧੀ ਬਖਸ਼ੇ, ਮੱਤ ਬੁੱਧ ਦੇਵੇ ਉਹਨਾਂ ਨੂੰ। ਮਹਾਰਾਜ ਕਹਿੰਦੇ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ, ਉੱਚੀ ਮੱਤ ਦੇਵੇ, ਉੱਚੀ ਮੱਤ ਨਾਲ ਆਪਣੇ ਮਾਂ ਪਿਓ ਦੀ ਸੇਵਾ ਕਰਨ, ਆਪਣੇ ਭੈਣ ਭਰਾ ਨਾਲ ਪਿਆਰ ਬਣਾ ਕੇ ਰੱਖਣ। ਏਕਤਾ ਦੇ ਵਿੱਚ ਹੀ ਸਾਰਾ ਕੁਛ ਹੈ। ਜੇ ਅਸੀਂ ਇਕੱਠੇ ਨਹੀਂ, ਏਕਤਾ ਨਹੀਂ, ਤੇ ਭਰਾਵੋ ਕੁਛ ਨਹੀਂ ਬਣਨਾ। ਹਰ ਰੋਜ਼ ਨਵੇਂ ਹਮਲੇ ਤੁਹਾਡੇ ਸਿੱਖਾਂ 'ਤੇ ਹੁੰਦੇ ਆ, ਹਰ ਰੋਜ਼ ਨਵਾਂ ਹਮਲਾ ਜਦੋਂ ਸੋਸ਼ਲ ਮੀਡੀਆ 'ਤੇ ਦੇਖਦੇ ਆ ਤੇ ਕਿਸੇ ਦੀ ਦਸਤਾਰ ਰੋਲੀ ਪਈ ਹੁੰਦੀ ਹੈ, ਕਿਸੇ ਦੇ ਕੇਸ ਪੱਟੇ ਪਏ ਹੁੰਦੇ ਆ, ਕਿਸੇ ਦੀ ਦਾੜ੍ਹੀ ਪੱਟੀ ਪਈ ਹੁੰਦੀ ਹੈ ਤੇ ਮਨ ਬਹੁਤ ਦੁਖਦਾ, ਬਹੁਤ ਦੁੱਖ ਆਉਂਦਾ। ਉਦੋਂ ਇਹੀ ਅਰਦਾਸ ਕਰੀਦੀ ਹੈ ਕਿ ਸੱਚੇ ਪਾਤਸ਼ਾਹ ਸਾਡੇ ਜਿਹੜੇ ਸਿੱਖ ਕੌਮ ਆ, ਸਾਡੀ ਕਮਿਊਨਿਟੀ ਆ, ਉਹਨੂੰ ਏਕਤਾ ਤੇ ਥਬਾਕ ਦੇਈਂ, ਇਨਸਾਨ ਬਣਾਈ, ਜਾਤੀਵਾਦ 'ਚ ਨਾ ਵੰਡੀ। ਜਾਤੀਆਂ 'ਚ ਤਾਂ ਅਸੀਂ ਪਹਿਲਾਂ ਹੀ ਵੰਡੇ ਬੈਠੇ ਹਾਂ। ਇਸੇ ਕਰਕੇ ਸਾਨੂੰ ਜਿਹੜੀ ਵੱਡਾ ਨੁਕਸਾਨ ਸਾਡੇ ਪੰਜਾਬ ਦਾ, ਖਾਸ ਕਰਕੇ ਮੇਰੇ ਪੰਜਾਬੀਆਂ ਦਾ ਹੋ ਰਿਹਾ। ਅਸੀਂ ਵੰਡੇ ਹੋਏ ਹਾਂ, ਅਗਲਿਆਂ ਨੂੰ ਪਤਾ ਕਿ ਅਸੀਂ ਵੰਡੇ ਹੋਏ ਹਾਂ, ਤਾਂ ਜੋ ਸਾਡੇ 'ਤੇ ਹਰ ਰੋਜ਼ ਹਮਲੇ ਹੁੰਦੇ ਆ। ਸਾਨੂੰ ਆਪਣਿਆਂ ਤੋਂ ਹੀ ਖਤਰਾ, ਬੇਗਾਨਿਆਂ ਤੋਂ ਨਹੀਂ। ਜਦੋਂ ਅਸੀਂ ਆਪਣਿਆਂ ਨੂੰ ਆਪਦੇ ਸਮਝਣ ਲੱਗ ਜਾਂਗੇ, ਫਿਰ ਸਾਨੂੰ ਕਿਸੇ ਤੋਂ ਭੈ ਖਤਰਾ ਨਹੀਂ ਹੋਊਗਾ। ਕਿਉਂਕਿ ਅੱਜ ਤੱਕ ਵੀ ਜਿੱਥੇ ਪੰਜਾਬੀ ਖੜਾ, ਉਹਦੀ ਖੜੇ ਤੋਂ ਇਹ ਲੱਗਦਾ ਲੋਕਾਂ ਨੂੰ ਕਿ ਹਾਂ, ਸਾਡੇ ਲਈ ਕੋਈ ਰਾਖੀ ਵਾਲਾ ਖੜਾ। ਜੇ ਧੀ ਭੈਣ ਕੋਈ ਅੱਡੇ 'ਤੇ ਖੜੀ ਹੁੰਦੀ ਆ, ਉਹਨੂੰ ਦਿਖ ਜੇ ਦਸਤਾਰ ਵਾਲਾ ਖੜਾ ਤੇ ਉਹਨੂੰ ਮਾਣ ਹੁੰਦਾ ਕਿ ਮੈਨੂੰ ਹੁਣ ਇਹ ਬਚਾਊਗਾ। ਇਸ ਕਰਕੇ ਸਾਡੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।